ਕੱਲ ਪੱਪਾ ਰੈਲੀ ਹੈ ਅੱਜਾਰੇ ਜਾਜਾ ਲੈਣਾ ਜੋ ਕੀ ਕਹਣਾ ਚਾਹੁੰਦੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਤੁਸੀਂ ਪ੍ਰਿੰਟ মিডিਆ ਵਾਲੇ ਸੋਸ਼ਲ ਮੀਡੀਆ ਵਾਲੇ ਸਾਡੇ ਭਰਾ ਆਏ ਹੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਹਮੇਸ਼ਾ ਹੀ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਦਾ ਸਮਰਾਲਾ ਮਾਚੀਵਾੜਾ ਸਾਹਿਬ ਦੇ ਜਿੰਨੀ ਪ੍ਰੈਸ ਹੈ ਉਹਨਾਂ ਨੇ ਹਮੇਸ਼ਾ ਸਾਨੂੰ ਬਹੁਤ ਪਿਆਰ ਦਿੱਤਾ ਕੱਲ ਦੀ ਜਿਹੜੀ ਰੈਲੀ ਅਸੀਂ ਕਰਨ ਜਾ ਰਹੇ ਹਾਂ ਇਹ ਪੰਜਾਬ ਦੇ ਵਿੱਚ ਇੱਕ ਵਿਲੱਖਣ ਰੈਲੀ ਬਹੁਤ ਅੱਛੀ ਕਰਨ ਜਾ ਰਹੇ ਹਾਂ ਬੜੀ ਵੱਡੀ ਸ਼ੁਰੂਆਤ ਕਰਨ ਜਾ ਰਹੇ ਹਾਂ ਆਪ ਸਭ ਨੂੰ ਪਤਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਪੂਰੀ ਤਰ੍ਹਾਂ ਬੈਠ ਚੁੱਕੀ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਦੇ ਕਿਸਾਨ ਨੂੰ ਬਚਾਉਣਾ ਹੈ ਪੰਜਾਬ ਦੇ ਨੌਜਵਾਨ ਨੂੰ ਬਚਾਉਣਾ ਹੈ ਪੰਜਾਬ ਦੇ ਦਲਤ ਨੂੰ ਬਚਾਉਣਾ ਹੈ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਡਿਵੈਲਪਮੈਂਟ ਲੈ ਕੇ ਆਉਣੀ ਹੈ ਇਨਫਰਾਸਟ੍ਰਕਚਰ ਲੈ ਕੇ ਆਉਣਾ ਹੈ ਤਾਂ ਇੱਕੋ ਇੱਕ ਬਦਲ ਹੈ ਪੰਜਾਬ ਦਾ ਭਾਰਤ ਜਨਤਾ ਪਾਰਟੀ ਦੀ ਸਰਕਾਰ ਉਸ ਨੂੰ ਵੇਖਦੇ ਹੋਏ ਜਿੱਥੇ ਆਮ ਪਿੰਡਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਬਣਦਾ ਜਾ ਰਿਹਾ ਹੈ ਪਿਛਲੇ ਸਮੇਂ ਤੁਸੀਂ ਦੇਖਦੇ ਸੀ ਕਿ ਜੀ ਆ ਹੋਜੂਗਾ ਭਾਰਤ ਜਨਤਾ ਪਾਰਟੀ ਨੂੰ ਅਸੀਂ ਵੜ ਨਹੀਂ ਦੇਣਾ ਫਲਾਣਾ ਤੇਮਕਾ ਉਹ ਗੱਲ ਕਿਤੇ ਵੀ ਨਹੀਂ ਹੈ ਅੱਜ ਉਸੇ ਤਰਜ਼ ਤੇ ਨੌਜਵਾਨਾਂ ਵਿੱਚ ਬਹੁਤ ਉਤਸ਼ਾਹ ਸਾਡੇ ਇਸ ਇਲਾਕੇ ਦੇ ਵਿੱਚ ਚਹਲਾ ਪਿੰਡ ਹੈ ਚਹਲਾ ਪਿੰਡ ਦੇ ਵਿੱਚ ਮੰਦਿਰ ਹੈ ਸ਼ਿਵਜੀ ਮਹਾਰਾਜ ਦਾ ਉਸ ਸ਼ਿਵਜੀ ਮਹਾਰਾਜ ਦੇ ਮੰਦਿਰ ਦੀ ਪਿਛਲੇ ਲੰਬੇ ਸਮੇਂ ਤੋਂ 20 25 30 ਸਾਲ ਤੋਂ ਸੇਵਾ ਕਰਦਾ ਆ ਰਿਹਾ ਪਰਿਵਾਰ ਸਾਡੇ ਚੰਦਰ ਮੋਹਨ ਜੀ ਦੇ ਪਰਿਵਾਰ ਸਾਡੇ ਵੱਡੇ ਭਾਈ ਸਾਹਿਬ ਦਾ ਪਰਿਵਾਰ ਉਨਾਰੇ ਦੋਵੇਂ ਬੇਟਾ ਨਿਸ਼ੂ ਤੇ ਅਸ਼ੀਸ਼ ਜਿਨ੍ਹਾਂ ਦਾ ਸਾਡੇ ਆਲੇ-ਦੁਆਲੇ ਇਲਾਕੇ ਦੇ ਵਿੱਚ ਨਹੀਂ ਪੰਜਾਬ ਦੇ ਵਿੱਚ ਜੁੱਥ ਦੇ ਵਿੱਚ ਬਹੁਤ ਵੱਡਾ ਨਾਮ ਹੈ ਪਿਛਲੇ ਸਮੇਂ ਐਸ ਕਾਲਜ ਖੰਨਾ ਦੇ ਪ੍ਰੈਜ਼ੀਡੈਂਟ ਰਹੇ ਨਿਸ਼ੂ ਜੀ ਫਿਰ ਸੁਬਾਤ ਖਾਲਸਾ ਸਿੱਖ ਖਾਲਸਾ ਕਾਲ ਚੰਡੀਗੜ੍ਹ ਦੇ 26 ਸੈਕਟਰ ਦੇ ਪ੍ਰਧਾਨ ਰਹੇ ਉਹਨਾਂ ਦਾ ਬਹੁਤ ਵੱਡਾ ਆਧਾਰ ਉਸ ਮੰਦਰ ਕਰਕੇ ਕਹਿ ਲਓ ਉਸ ਮੰਦਰ ਦੀ ਸੇਵਾ ਕਰਕੇ ਕਹਿ ਲਿਓ ਆਲੇ-ਦੁਆਲੇ ਦੇ ਪਿੰਡਾਂ ਵਿੱਚ ਸ਼ਹਿਰ ਵਿੱਚ ਬਹੁਤ ਵੱਡਾ ਹੈ ਉਹ ਪਰਿਵਾਰ ਨਿਸ਼ੂ ਜੀ ਦੀ ਅਗਵਾਈ ਦੇ ਵਿੱਚ ਕੱਲ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਰਿਹਾ ਜਿਸ ਦੇ ਵਿੱਚ ਸਾਡੀ ਸਾਰੀ ਕੇਂਦਰੀ ਲੀਡਰਸ਼ਿਪ ਆ ਰਹੀ ਹੈ ਸੈਂਟਰ ਦੇ ਵਜ਼ੀਰ ਆ ਰਹੇ ਹਨ ਰਵਨੀਤ ਬਿੱਟੂ ਜੀ ਆ ਰਹੇ ਹੈ ਰਾਜ ਸਭਾ ਮੈਂਬਰ ਸੁਨਮ ਸਿੰਘ ਜੀ ਆ ਰਹੇ ਹੈ ਸਾਡੇ ਸਤਿਕਾਰਯੋਗ ਵੱਡੇ ਵੀਰ ਅਨਿਲ ਸ਼ਰੀਨ ਜੀ ਆ ਰਹੇ ਹੈ ਜਨਰਲ ਸੈਕਟਰੀ ਸਰਦਾਰ ਵਿਕਰਮਜੀਤ ਸਿੰਘ ਚੀਮਾ ਆ ਰਹੇ ਹੈ ਜਿਆਣੀ ਸਾਹਿਬ ਪਰ ਕਹਿੰਨਾ ਮਤਲਬ ਪੰਜਾਬ ਦੀ ਵੀ ਸਾਰੀ ਲੀਡਰਸ਼ਿਪ ਆ ਰਹੀ ਹੈ ਤੇ ਕੇਂਦਰ ਦੀ ਲੀਡਰਸ਼ਿਪ ਵੀ ਆ ਰਹੀ ਹੈ ਜੁਆਇਨ ਕਰਨ ਵਾਸਤੇ ਔਰ ਤੁਸੀਂ ਦੇਖ ਰਹੇ ਹੋ ਹਾਲੇ ਤਾਂ ਰੈਲੀ ਕੱਲ ਹੈ ਮੇਰੇ ਖਿਆਲ ਚ ਜਿੰਨਾ ਕਾਮ ਲੋਕਾਂ ਦੀਆਂ ਰੈਲੀਆਂ ਚ ਇਕੱਠ ਹੁੰਦਾ ਉਹ ਨਹੀਂ ਕਿਤਾ ਸੰਗਤ ਹੋਣੀ ਫਿਰ ਰਹੀ ਹੈ ਲੋਕਾਂ ਚ ਉਤਸ਼ਾਹ ਹੈ ਲੋਕਾਂ ਦੇ ਮਨ ਵਿੱਚ ਇਹ ਗੱਲ ਪ੍ਰੋਪਰ ਤਰੀਕੇ ਨਾਲ ਗੱਲ ਕਰ ਕਰ ਚੁੱਕੀ ਹੈ ਤਾਂ ਹੀ ਤਾਂ ਐਡੇ ਐਡੇ ਵੱਡੇ ਪਰਿਵਾਰ ਇੰਨੇ ਵਧੀਆ ਨੌਜਵਾਨ ਜਿਹੜੇ ਸਮਾਜ ਨੂੰ ਵਧੀਆ ਸੇ ਦੇ ਸਕਦੇ ਐ ਜਿਨ੍ਹਾਂ ਵਿੱਚ ਲੀਡਰਸ਼ਿਪ ਕੁਆਲਿਟੀ ਹੈ ਜਿਹੜੇ ਪੰਜਾਬ ਨੂੰ ਵਧੀਆ ਦਿਸ਼ਾ ਦੇ ਸਕਦੇ ਐ ਨਿਸ਼ੂ ਸ਼ਰਮਾ ਜੀ ਵਰਗੇ ਉਹ ਨੌਜਵਾਨ ਪਾਰਟੀ ਨਾਲ ਜੁੜ ਰਹੇ ਐ ਆ ਰੌਣ ਵਾਲੇ ਸਮੇਂ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਮਾਹੌਲ ਬਦਲ ਜਾਣਾ ਇਹਨਾਂ ਗੱਲਾਂ ਕਰਕੇ ਉਸੇ ਗੱਲ ਕਰਕੇ ਜਿਹੜੀ ਰੈਲੀ ਕੱਲ ਨੂੰ ਹੋ ਰਹੀ ਹੈ ਕੱਲ ਐਤਵਾਰ 31 ਤਰੀਕ ਨੂੰ 3 ਵਜੇ 12 ਵਜੇ ਰੈਲੀ ਸਟਾਰਟ ਹੋ ਜਾਣੀ ਹੈ 12 ਵਜੇ ਤੋਂ ਲੈ ਕੇ 3 ਵਜੇ ਤੱਕ ਸਾਡੀ ਰੈਲੀ ਹੈ ਉਹਦੇ ਵਿੱਚ ਕੱਲ ਨੂੰ ਅਸੀਂ ਉਹਨਾਂ ਦੀ ਸ਼ਮੂਲੀਅਤ ਕਰਾ ਰਹੇ ਹਾਂ ਉਸੇ ਰੈਲੀ ਦੇ ਸਬੰਧ ਵਿੱਚ ਅੱਜ ਇੱਥੇ ਸਾਰਾ ਜਾਇਜ਼ਾ ਲੈਣ ਵਾਸਤੇ ਸਾਡੇ ਸਤਿਕਾਰਯੋਗ ਮਹਾ ਮੰਤਰੀ ਪੰਜਾਬ ਅਨਿਲ ਸ਼ਰਮਣ ਜੀ ਆਏ ਹੋਏ ਹੈ ਸਵਾਡਾ ਭਰਾ ਭੁਪਿੰਦਰ ਚੀਮਾ ਜ਼ਿਲ੍ਹਾ ਪ੍ਰਧਾਨ ਪਲਰਾਮ ਸ਼ਰਮਾ ਜੀ ਸਾਡੇ ਵੱਡੇ ਵੀਰ ਅਜੀਤ ਗੁਪਤਾ ਜੀ ਨਿਸ਼ੂ ਜੀ ਸਾਰੀ ਟੀਮ ਨੇ ਸਾਰੇ ਜੂਥ ਵਾਲੇ ਵੀਰ ਸਾਡੇ ਖੜੇ ਐ ਸਾਡੇ ਸੋਸ਼ਲ ਮੀਡੀਆ ਦੇ ਬਗਲੀ ਸਾਹਿਬ ਖੜੇ ਐ ਸਾਡੀ ਸਾਰੀ ਟੀਮ ਸਾਡੇ ਮੰਡਲ ਪ੍ਰੈਜ਼ੀਡੈਂਟ ਸਾਹਿਬ ਖੜੇ ਐ ਮਗਰ ਸੰਦੀਪ ਜੀ ਰਜਿਤ ਜੀ ਉਹ ਸਾਰਾ ਇਸ ਸਜਾਇਜਾ ਲਿਆ ਸਟੇਜ ਦੇਖੀ ਐ ਤੇ ਚੇਅਰਜ਼ ਦੇਖੀ ਐ ਅਣ ਤੁਸੀਂ ਦੇਖ ਰਹੇ ਹੋ ਪੰਡਾਲ ਭਾਰਤੀ ਅੰਦਾਵਾਡੀ ਦਾ ਪੰਡਾਲ ਇਹ ਪਹਿਲੀ ਵਾਰੀ ਐਡਾ ਵੱਡਾ ਲੱਗਿਆ ਹੋਣਾ ਇਸ ਜ਼ਿਲ੍ਹੇ ਵਿੱਚ ਸਾਰੇ ਨਾਮ ਮਾਰਿਆ ਕਿ ਜੋ ਹਰਿਆਣਾ ਮੁੱਖ ਮੰਤਰੀ ਮੈਫਿੰਗ ਸੜੀ ਹਾਂ ਜੀ 100% ਸਾਡਾ ਟਾਈਪ ਹੈ ਜੀ ਉਹਨਾਂ ਨਾਲ ਤੇ ਕੋਈ ਅਚਾਨਕ ਕੋਈ ਨਾ ਕੋਈ ਗੱਲ ਹੋ ਜੇ ਪਰ 100% ਸਾਡਾ ਟਾਈਪ ਹੈ ਜੀ ਜ਼ਰੂਰ ਉਹ ਵੀ ਆ ਰਿਹਾ ਸਾਰੀ ਲੀਡਰਸ਼ਿਪ ਆ ਰਹੀ ਹੈ ਤੁਸੀਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ ਜਿਵੇਂ ਪਿਛਲੇ ਸਮੇਂ ਤੋਂ ਅਸੀਂ ਦੇਖਿਆ ਕਿ ਆਪਣੇ ਮੰਜਾਲੀਆਂ ਤੋਂ ਸਰਪੰਚ ਸਾਹਿਬ ਸਰਦਾਰ ਬਲਜੀਤ ਸਿੰਘ ਰਾਏ ਸ਼ਾਮਲ ਹੋਏ ਐ ਹਰਮੰਦਪੁਰ ਦੇ ਸਰਪੰਚ ਮਨਪੀਰ ਸਿੰਘ ਸ਼ਾਮਲ ਹੋਏ ਐ ਨਿਸ਼ੂ ਜੀ ਦੇ ਆਉਣ ਤੋਂ ਬਾਅਦ ਇਹਨਾਂ ਦੇ ਆਉਣ ਤੋਂ ਪਹਿਲਾਂ ਵੀ ਮਾਹੌਲ ਬਣ ਗਿਆ ਇਹਨਾਂ ਦੇ ਆਉਣ ਤੋਂ ਬਾਅਦ ਬਹੁਤ ਵੱਡੀ ਇੱਕ ਹੋਰ ਰੈਲੀ ਹੋਣ ਜਾ ਰਹੀ ਹੈ ਬਹੁਤ ਵੱਡੇ ਪਰਿਵਾਰ ਹੋਰ ਸ਼ਾਮਲ ਹੋ ਰਿਹਾ ਹੈ ਮਾਹੌਲ ਬਣਦਾ ਜਾ ਰਿਹਾ ਪੰਜਾਬ ਵਿੱਚ ਪੰਜਾਬ ਨੂੰ ਬਦਲਣ ਵਾਸਤੇ ਇਹ ਪੰਜਾਬ ਦੇ ਬਦਲਾਅ ਦੀ ਨਿਸ਼ਾਨੀ ਹੈ ਧੰਨਵਾਦ ਇੱਕ ਬੇਨਤੀ ਤੁਹਾਨੂੰ ਜਰੂਰ ਕਰਨੀ ਕੱਲ ਇੱਕ ਬੇਨਤੀ ਤੁਹਾਨੂੰ ਸਾਰੇ ਭਰਾਵਾਂ ਨੂੰ ਜਰੂਰ ਕਰਨੀ ਮੈਂ ਹੱਥ ਜੁੜ ਕੇ ਬਤੌਰ ਜ਼ਿਲ੍ਹਾ ਪ੍ਰਧਾਨ ਕੱਲ ਤੁਸੀਂ ਸਾਰਿਆਂ ਨੇ ਦਰਸ਼ਨ ਦੇਣੇ ਕੱਲ ਸਾਰਿਆਂ ਨੇ ਤੁਸੀਂ ਆਉਣਾ ਹੈ ਸਾਰਿਆਂ ਨੇ ਸਾਡੀ ਰੌਣਕ ਵਧਾਉਣੀ ਹੈ ਤੁਹਾਡੇ ਬੈਠਣ ਵਾਸਤੇ ਖਾਣ ਪੀਣ ਵਾਸਤੇ ਸਾਰਾ ਪ੍ਰਬੰਧ ਪਰਿਵਾਰ ਵੱਲੋਂ ਕੀਤਾ ਗਿਆ ਪਾਰਟੀ ਵੱਲੋਂ ਜੀ ਮਾ ਜੀ ਮੇਰਾ ਨਾਮ ਮਨੋਸ਼ ਜਿਵਾੜੀ ਜੀ ਚੌੜੀ ਸਾਹਿਬ ਬੀਜੇਪੀ ਦੀ ਰੈਲਵਨ ਲਾਤੀ ਗਿਆਨ ਚੋਣਾਂ ਚੋਂ ਤਿਆਰੀਆਂ ਕਰਦੇ ਬੈਠੇ ਹਾਂ। ਇਹ ਕੋ ਸਾਡੇ ਬਹੁਤ ਹੀ ਨੌਜਵਾਨਾਂ ਦੇ ਦਿਨਾਂ ਦੀ ਤੜਕਨ ਨਿਸ਼ੂ ਸ਼ਰਮਾ ਜੀ ਕੱਲ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣਨ ਜਾ ਰਹੇ ਨੇ ਸਾਨੂੰ ਬਹੁਤ ਖੁਸ਼ੀ ਆ ਸਾਰੇ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ। ਔਰ ਤੁਸੀਂ ਦੇਖਾ ਇੱਥੇ ਪੰਡਾਲ ਦੇ ਵਿੱਚ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਕੱਲ ਬਹੁਤ ਹੀ ਜੋਰਾਂ ਦੇ ਨਾਲ ਇਕੱਠ ਨਿਸ਼ੂ ਸ਼ਰਮਾ ਜੀ ਨੂੰ ਅਸ਼ੀਰਵਾਦ ਦੇਣ ਸਾਰੇ ਭੈਣ ਭਰਾ ਸਾਰੇ ਸਾਥੀ ਸੰਗੀ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਇੱਥੇ ਪਹੁੰਚ ਰਹੇ ਨੇ ਕਿਹੜੇ ਕਿਹੜੇ ਜਿਹੜੀ ਲੀਡਰ ਆ ਰਹੇ ਨੇ ਲੀਡਰ ਜਸਦੀਪ ਆ ਰਹੇ ਨੇ ਦੇਖੋ ਭਾਰਤ ਸਰਕਾਰ ਦੇ ਕੇਂਦਰ ਸਰਕਾਰ ਦੇ ਵੀ ਮੰਤਰੀ ਸਹਿਬਾਨ ਆ ਰਹੇ ਨੇ ਪੰਜਾਬੀ ਸਮੁੱਚੀ ਲੀਡਰ ਸਹਿਬਾਨ ਉਹ ਵੀ ਇੱਥੇ ਆ ਰਹੀ ਹੈ ਜੀ ਕਿੰਨੇ ਕੁ ਬੰਦਾ ਅਰੇਂਜਮੈਂਟ ਕੀਤਾ ਗਿਆ ਦੇਖੋ ਸਰ ਜੋ ਅਰੇਂਜਮੈਂਟ ਆ ਹੋ 4000 ਤੋਂ ਲੈ ਕੇ 7000 ਤੱਕ ਦਾ ਅਰੇਂਜਮੈਂਟ ਸਾਡਾ ਮੁਕੰਮਲ ਹੈ ਜੀ ਅਖਰ ਸਾਹਿਬ ਪੰਜਾਬ ਪ੍ਰਧਾਨ ਪਹੁੰਚ ਰਹੇ ਵੀ ਦੇਖੋ ਕਨਫਰਮੇਸ਼ਨ ਵੈਸੇ ਹਲੇ ਆਈ ਨਹੀਂ ਹੈ ਜਦ ਵੀ ਆਏਗੀ ਤੁਹਾਨੂੰ ਜ਼ਰੂਰ ਦੱਸਿਆ ਜਾਵੇਗਾ। ਇਸ ਰੈਲੀ ਚ ਹੋਰ ਵੀ ਕਿਆਰੇ ਪਾਰਕਿੰਗ ਲੈ ਕੇ ਜਾਂ ਪ੍ਰਸ਼ਾਸਨ ਪਾਰਕਿੰਗ ਲੈ ਕੇ ਪੁਟਾ ਪ੍ਰਬੰਧਨ ਜੀ ਤਿੰਨ ਏਰੀਆ ਪਾਰਕਿੰਗ ਜਿਸੀਂ ਡਿਸਾਈਡ ਕੀਤੇ ਨੇ ਇੱਕ 게ਟ ਦੋ 게ਟ ਦੇ ਉੱਪਰ ਪਾਰਕਿੰਗ ਦਾ ਪੂਰਾ ਇੰਤਜ਼ਾਮ ਹੋਵੇਗਾ ਜੀ। ਮਹਿਲਾਵਾਂ ਵੀ ਆ ਰਹੀਆਂ ਨੇ। ਮਹਿਲਾਮਾਂ ਮਾਤਾਮਾਂ ਪੈਣਾ ਬਿਲਕੁਲ ਜ਼ਰੂਰ ਇਸ ਰੈਲੀ ਦਾ ਹਿੱਸਾ ਬਣਨ ਗਿਆ ਜੀ ਸਾਡਾ ਹੌਸਲਾ ਵਧਾਉਣ ਜ਼ਰੂਰ ਆਉਣ ਗਿਆ ਜੀ। ਮੈਂ ਸਾਰੇ ਹੀ ਕਾਰਜਕਰਤਾਵਾਂ ਨੂੰ ਇਲਾਕੇ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਮੇਂ ਸਿਰ ਰੈਲੀ ਦੇ ਵਿੱਚ ਆਓ। ਔਰ ਭਾਰਤੀ ਜਨਤਾ ਪਾਰਟੀ ਦਾ ਹੌਸਲਾ ਬਧਾਓ ਨਿਸ਼ੂ ਸ਼ਰਮਾ ਜੀ ਦਾ ਹੌਸਲਾ ਬਧਾਓ ਜੀ ਜੀ ਸਮਾਣਾ ਦਾਣਾ ਮੰਡੀ ਨੇ ਕੀ ਕੰਮ ਚੱਲ ਰਿਹਾ ਹੈ ਅੱਲਾ ਦਾ ਜੀ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਮੈਂ ਆਸ਼ੀਸ਼ ਸ਼ਰਮਾ ਪਿੰਚੈਲਾ ਤਿਆਰੀਆਂ ਜੀ ਪੂਰੀਆਂ ਜੋਰਾ ਸ਼ੋਰਾ ਦੇ ਉੱਤੇ ਚੱਲ ਰਹੀਆਂ ਨੇ ਸਟੇਜ ਬਣ ਗਿਆ ਤੇ 5000 ਕੁਰਸੀਆਂ ਦਾ ਸਿਟਿੰਗ ਦਾ ਅਰੇਂਜ ਕੀਤਾ ਤੇ 2000 ਕੁਰਸੀਆਂ ਅਸੀਂ ਸਰਪਲਸ ਰੱਖੀਆਂ ਨੇ ਅਕੋਰਡਿੰਗਲੀ ਤੇ ਬਾਕੀ ਦੁਪਹਿਰ ਦਾ ਲੰਗਰ ਦਾ ਇੱਥੇ ਖਾਣ ਦਾ ਹੋਏਗਾ ਅਤੇ ਸਾਰੇ ਪਾਸਿਓਂ ਬਾਰਿਸ਼ ਨੂੰ ਦੇਖਦੇ ਹੋਏ ਮੌਸਮ ਦੇ ਮੇਨ ਤਵੱਜੂ ਰੱਖਦੇ ਹੋਏ ਅਸੀਂ ਸ਼ੈੱਡ ਦੇ ਥੱਲੇ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤਾਂ ਕਿ ਹਮਸ ਨਾ ਹੋ ਜਾਵੇ ਪੱਖੇ কুলਰ ਇਹਨਾਂ ਦਾ ਵੀ ਅਰੇਂਜਮੈਂਟ ਹਰ ਤਰੀਕੇ ਨਾਲ ਅਸੀਂ ਕੀਤਾ ਸੰਗਤ ਜੋ ਵੀ ਇੱਥੇ ਆਏਗੀ ਉਹਨੂੰ ਸਹੂਲਤਾਂ ਨੂੰ ਦੇਖਦੇ ਹੋਏ ਹਰ ਤਰ੍ਹਾਂ ਦਾ ਅਸੀਂ ਧਿਆਨ ਰੱਖਿਆ ਸੋ ਸੀਨੀਅਰ ਲੀਡਰਸ਼ਿਪ ਦਿੱਲੀ ਤੋਂ ਪੰਜਾਬ ਦੀ ਪੂਰੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ ਸੋ ਮੈਂ ਸਾਨੂੰ ਪਿਆਰ ਕਰਨ ਵਾਲਿਆਂ ਨੂੰ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਉਹਨੂੰ ਚਾਹਣ ਵਾਲਿਆਂ ਨੂੰ ਸਭ ਨੂੰ ਬੇਨਤੀ ਕਰਦਾ ਕਿ ਇੱਥੇ ਪਹੁੰਚ ਕੇ ਇਹ ਫੰਕਸ਼ਨ ਨੂੰ ਆਪਾਂ ਵੱਧ ਚੜ ਕੇ ਹੰਗਾਰਾ ਦਈਏ ਤੇ ਆਪਣੇ ਛੋਟੇ ਭਰਾ ਨਿਸ਼ੂ ਨੂੰ ਉਹਦੀ ਜੁਆਇਨਿੰਗ ਨੂੰ ਤੇ ਇੱਕ ਭਰਮਾ ਹੰਗਾਰਾ ਮਿਲੇ ਉਸ ਚੀਜ਼ ਦੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਹਮ ਹਮਾ ਕੇ ਪੁੱਜੋ ਤੇ ਪ੍ਰੋਗਰਾਮ ਨੂੰ ਆਪਾਂ ਸਫਲ ਬਣਾਈਏ ਟਾਈਮਿੰਗ ਕੀ ਹੋ ਜਾਣਾ ਹੈ ਟਾਈਮਿੰਗ ਦੀ 12 ਵਜੇ ਤੋਂ ਤੁਸੀਂ ਲਗਾ ਕੇ ਚੱਲੋ ਸਟਾਰਟ ਹੋ ਜਾਏਗਾ ਅਤੇ 4 ਵਜੇ ਸਮਾਪਤੀ ਹੋ ਜਾਏਗੀ ਅੰਦਰ ਨੂੰ ਲੈ ਕੇ ਅਰੇਂਜਮੈਂਟ ਦਿੱਤੇ ਜੇ ਨੇ ਤੇ ਪਾਰਕਿੰਗ ਲੱਗੀ ਲੰਗਰ ਦੀ 15000 ਬੰਦੇ ਦੀ ਅਸੀਂ ਮਤਲਬ ਕਪੈਸਿਟੀ ਦੇ ਹਿਸਾਬ ਨਾਲ ਲੰਗਰ ਤਿਆਰ ਕਰਵਾਇਆ ਤੇ ਪਾਰਕਿੰਗ ਇਹ ਜਿਹੜੀ ਸਾਡੀ ਮੰਡੀ ਜਿੱਥੇ ਅਸੀਂ ਨੂੰ ਦੇਖਦੇ ਹੋਏ ਫੰਕਸ਼ਨ ਕਰ ਰਹੇ ਆ ਇਹ 28 ਕੀਲਿਆਂ ਦੇ ਵਿੱਚ ਮੰਡੀ ਆ ਸੋ ਸਾਰੀ ਸਰਪਲਸ ਅਸੀਂ ਜਿੰਨੀਆਂ ਵੀ ਫੈਸਿਲਿਟੀਆਂ ਨੇ ਉਹਨਾਂ ਨੂੰ ਤਵੱਜੂ ਦਿੰਦੇ ਹੋਏ ਪ੍ਰੋਗਰਾਮ ਨੂੰ ਸਾਰਿਆਂ ਨੂੰ ਤਰੀਕੇ ਨਾਲ ਤਿਆਰ ਕੀਤਾ ਜੀ